ਨਾ ਕੋਈ ਮਕਸਦ ਲੈ ਕੇ ਪਹੁੰਚਿਆ ਇੱਥੇ। ਜਿਹੜੇ ਲੋਕ ਬਿਨਾਂ ਮਕਸਦ ਤੋਂ ਆਪਣੇ ਆਪ ਨੂੰ ਸਮਝਦੇ ਨੇ, ਯਾਦ ਰੱਖਿਓ, ਉਹ ਐਵੇਂ ਦੇ ਲੋਕ ਨੇ ਜਿਵੇਂ ਪਸ਼ੂ ਸਮਾਨ। ਪਸ਼ੂ ਲੋਕ ਨੇ, ਉਹਨਾਂ ਦਾ ਕੋਈ ਮਕਸਦ ਨਹੀਂ ਹੈ। ਉਹਨਾਂ ਦਾ ਸੀਮਤ ਦਾਇਰਾ ਆ, ਸੀਮਤ ਜਗ੍ਹਾ ਹੈ ਤੇ ਸੀਮਤ ਜਗ੍ਹਾ ਦੇ ਵਿੱਚ ਰਹਿ ਕੇ ਉਹ ਪਸ਼ੂ ਜਿਹੜੇ ਨੇ ਉਹ ਰਹਿੰਦੇ ਨੇ। ਉਹ ਬਹੁਤੀ ਲੰਬੀ ਉਡਾਰੀ ਨਹੀਂ ਮਾਰ ਸਕਦੇ, ਇੱਕ ਜਗ੍ਹਾ ਤੇ ਉਹਨਾਂ ਦਾ ਜੀਵਨ ਜਿਹੜਾ ਆ ਉਹ ਫਿਕਸਡ ਹੋ ਜਾਂਦਾ। ਪਰ ਮਨੁੱਖ ਦਾ ਜੀਵਨ ਜਿਹੜਾ ਆ, ਕੁਝ ਮਕਸਦ ਲੈ ਕੇ ਸੰਸਾਰ ਦੇ ਵਿੱਚ ਪਹੁੰਚਿਆ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਅਸੀਂ ਆਪਣੇ ਉਸ ਮਕਸਦ ਨੂੰ ਪਛਾਣਿਆ ਨਾ ਕਿ ਸਾਡਾ ਸੰਸਾਰ ਵਿੱਚ ਆਉਣ ਦਾ ਮਤਲਬ ਕੀ ਹੈ, ਤਾਂ ਭਈ ਫਿਰ ਤੇਰੇ ਵਿੱਚ ਤੇ ਪਸ਼ੂ ਵਿੱਚ ਕੋਈ ਅੰਤਰ ਨਹੀਂ ਬਹੁਤਾ। ਜਿਵੇਂ ਦਾ ਪਸ਼ੂ ਹੈ, ਉਵੇਂ ਦਾ ਤੂੰ ਹੈ। ਪਸ਼ੂ ਵੀ ਸੰਸਾਰ 'ਚ ਆਇਆ, ਉਹਨੇ ਬੱਚੇ ਪੈਦਾ ਕੀਤੇ, ਇੱਥੋਂ ਚਲੇ ਗਿਆ। ਤੂੰ ਵੀ ਆਇਆ ਸੰਸਾਰ 'ਚ, ਬੱਚੇ ਪੈਦਾ ਕੀਤੇ ਤੇ ਉੱਥੋਂ ਚਲੇ ਗਿਆ। ਕਹਿੰਦੇ ਤੇਰੇ ਵਿੱਚ ਤੇ ਪਸ਼ੂ ਦੇ ਵਿੱਚ ਕੋਈ ਅੰਤਰ ਨਹੀਂ ਹੈ। ਮਾਲਕ ਦੀ ਬਾਣੀ ਦੇ ਬੋਲ, ਸੱਚੇ ਪਾਤਸ਼ਾਹ ਜੀ ਕਹਿੰਦੇ, ਮਾਣੂ ਘੱਲੇ ਉੱਠੀ ਚੱਲੇ। ਮਾਣੂ ਚੱਲੇ, ਸੰਸਾਰ ਤੋਂ ਆਏ ਆ ਤੇ ਇੱਥੋਂ ਚਲੇ ਗਏ। ਮਾਲਕ ਕਹਿੰਦੇ ਸਾਦ ਨਹੀਂ, ਇਸ ਗੱਲ ਦੇ ਵਿੱਚ ਕਿਸੇ ਦਾ ਸਵਾਦ ਨਹੀਂ ਹੈ। ਸਾਦ ਨਹੀਂ ਐਵੇਹੀ ਗੱਲੇ, ਇਸ ਗੱਲ ਦਾ ਕਹਿੰਦੇ ਸਵਾਦ ਨਹੀਂ। ਰੱਬ ਨੇ ਪੈਦਾ ਕੀਤਾ, ਇੱਥੇ ਆਏ ਸੰਸਾਰ 'ਚ, ਕੰਮ ਕੀਤਾ ਤੇ ਸੰਸਾਰ ਤੋਂ ਚਲੇ ਗਏ। ਕਹਿੰਦੇ ਤੇਰਾ ਕੋਈ ਮਕਸਦ ਹੈ, ਤੈਨੂੰ ਮਕਸਦ ਲਈ ਸੰਸਾਰ 'ਚ ਭੇਜਿਆ ਹੈ। ਤੇ ਉਹ ਮਕਸਦ ਕੀ ਹੈ? ਸਵਾਲ ਪੈਦਾ ਹੋ ਜਾਂਦਾ ਸਾਡੇ ਅੰਦਰ। ਉਹ ਕਿਹੜਾ ਮਕਸਦ ਹੈ ਜਿਹੜਾ ਲੈ ਕੇ ਅਸੀਂ ਸੰਸਾਰ 'ਚ ਪਹੁੰਚੇ ਹਾਂ? ਤੇ ਮਾਲਕ ਨੇ ਰੋਜ਼ਾਨਾ ਸਾਨੂੰ ਬਾਣੀ 'ਚ ਉਹ ਸਮਝਾਉਂਦੇ ਨੇ, ਭਾਈ ਤੇਰਾ ਮਕਸਦ ਹੈ। ਅਸੀਂ ਰਹਿਰਾਸ ਸਾਹਿਬ ਜੀ ਦੇ ਵਿੱਚ ਰੋਜ਼ਾਨਾ ਉਸ ਮਕਸਦ ਨੂੰ ਪੜ੍ਹਦੇ ਹਾਂ। ਗੁਰਦੇਵ ਪਿਤਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਸੰਸਾਰ 'ਚ ਆਇਆ, ਤੈਨੂੰ ਦੇਹ ਪ੍ਰਾਪਤ ਹੋਈ ਹੈ, ਕਾਹਦੇ ਲਈ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣਾ ਹੈ। ਇਹ ਗੋਬਿੰਦ ਜਿਹੜਾ ਸ਼ਬਦ ਹੈ, ਉਹ ਸੰਸਕ੍ਰਿਤ ਦਾ ਸ਼ਬਦ ਹੈ, ਦੋ ਸ਼ਬਦਾਂ ਨੂੰ ਮਿਲਾ ਕੇ ਬਣਦਾ ਹੈ। ਗੋ ਦਾ ਅਰਥ ਹੈ ਧਰਤੀ, ਬਿੰਦ ਦਾ ਅਰਥ ਹੈ ਪਾਲਣ ਵਾਲਾ। ਗੋਬਿੰਦ, ਬਿੰਦ ਦਾ ਮਤਲਬ ਕੀ ਹੈ? ਪਾਲਣ ਵਾਲਾ। ਗੋ ਦਾ ਅਰਥ ਹੈ ਧਰਤੀ, ਇਹਨੂੰ ਮਿਲਾ ਕੇ ਬਣਦਾ ਧਰਤੀ ਨੂੰ ਪਾਲਣ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ, ਉਹਨੂੰ ਮਿਲਣ ਦਾ ਮੌਕਾ ਹੈ ਤੇ ਉਹ ਚਾਂਸ ਹੈ। ਤੇ ਯਾਦ ਰੱਖਿਓ, ਜਿਹੜਾ ਚਾਂਸ ਹੁੰਦਾ ਨਾ, ਦੁਬਾਰਾ ਨਹੀਂ ਮਿਲਦਾ। ਮਾਲਕ ਨੇ ਇਹ ਜਨਮ ਜਿਹੜਾ ਆ, ਸਾਡਾ ਫਾਈਨਲ ਮੈਚ ਪਹੁੰਚਿਆ ਹੋਇਆ, ਫਾਈਨਲ ਦੇ ਵਿੱਚ ਅਸੀਂ ਪਹੁੰਚੇ ਹਾਂ।
ਇੱਥੋਂ ਜਿੱਤ ਗਏ ਤੇ ਮਾਲਕ ਦੇ ਚਰਨਾਂ ਵਿੱਚ ਸੰਸਾਰ ਦੇ ਵਿੱਚ ਸਾਡੀ ਜੈ ਜੈਕਾਰ ਹੋਏਗੀ। ਇੱਥੇ ਆ ਕੇ ਹਾਰ ਗਏ ਤੇ ਫਿਰ ਟੈਸਟ ਮੈਚ ਫਿਰ ਦੁਬਾਰਾ ਸ਼ੁਰੂ ਹੋ ਜਾਣਾ। ਮਾਲਿਕ ਕਹਿੰਦੇ, "ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ।" ਮਤ ਸੋਚੋ ਕਿ ਜਨਮ ਐਵੇਂ ਮਿਲ ਗਿਆ ਸਾਨੂੰ। ਮੈਂ ਅਕਸਰ ਵੇਖਦਾ ਹੁੰਦਾ ਨਾ, ਕਈ ਲੋਕਾਂ ਨੂੰ ਆਪਣੇ ਇਸ ਸੋਹਣੇ ਸਰੀਰ ਦੀ ਕਦਰ ਹੀ ਨਹੀਂ ਹੈਗੀ। ਉਹ ਜਦੋਂ ਆਪਣੇ ਸਰੀਰ ਨੂੰ ਖਰਾਬ ਕਰਦੇ ਨਾ, ਗਲਤ ਰਾਹਾਂ ਤੇ ਪੈਂਦੇ ਨੇ, ਉਹ ਸੋਚਦੇ ਨੇ ਕਿ ਇਹ ਸਰੀਰ ਐਵੇਂ ਰੱਬ ਨੇ ਦੇ ਦਿੱਤਾ ਮੈਨੂੰ। ਤੇ ਜਿਨ੍ਹਾਂ ਲੋਕਾਂ ਨੂੰ ਆਪਣੇ ਸਰੀਰ ਦੀ ਕਦਰ ਨਹੀਂ, ਉਹ ਪਰਮਾਤਮਾ ਦੀ ਕਦਰ ਕਰ ਹੀ ਨਹੀਂ ਸਕਦੇ। ਯਾਦ ਰੱਖਿਓ, ਮੈਂ ਅੱਗੇ ਬੇਨਤੀ ਕਰਦਾ ਹੁੰਦਾ, ਸਰੀਰ ਨੂੰ ਵਿਗਾੜਨਾ ਨਹੀਂ ਹੈ, ਸਰੀਰ ਨੂੰ ਸ਼ਿੰਗਾਰਨਾ ਹੈ। ਜਦੋਂ ਅਸੀਂ ਕਿਸੇ ਘਰ ਵਿੱਚ ਰਹਿੰਦੇ ਆ ਨਾ, ਜਿਸ ਘਰ ਵਿੱਚ, ਜਿਸ ਬੇਸਮੈਂਟ ਵਿੱਚ ਤੁਸੀਂ ਰਹਿੰਦੇ ਹੋ, ਜੇ ਉਸ ਬੇਸਮੈਂਟ ਨੂੰ ਤੁਸੀਂ ਸਵਾਰਦੇ ਹੋ ਤੇ ਜਿਹੜਾ ਮਾਲਕ ਹੈ ਨਾ, ਤੁਹਾਡੇ ਤੋਂ ਖੁਸ਼ ਹੁੰਦਾ ਹੈ। ਕਹਿੰਦਾ, "ਇਹ ਤੇ ਆਪਣੇ ਕੋਲੋਂ ਪੇਂਟ ਕਰ ਦਿੰਦਾ, ਇਹ ਆਪਣੇ ਕੋਲੋਂ ਟੂਟੀਆਂ ਠੀਕ ਕਰ ਦਿੰਦਾ, ਇਹ ਆਪਣੇ ਕੋਲੋਂ ਹੀ ਕੋਈ ਯੂਟਿਲਾਈਜ਼ ਜਿਹੜੀ ਖਰਾਬ ਹੁੰਦੀ ਹੈ, ਆਪਣੇ ਆਪ ਕੋਲੋਂ ਠੀਕ ਕਰ ਦਿੰਦਾ।" ਕਹਿੰਦਾ, "ਨਹੀਂ, 400 ਨਹੀਂ ਲੈਣਾ ਤੇਰੇ ਕੋਲ, 450 ਨਹੀਂ ਲੈਣਾ, ਤੂੰ 300 ਦੇ ਦਿਆ ਕਰ।" ਉਹ ਕਿਉਂ 300 ਤੇ ਮੰਨ ਗਿਆ? ਕਿਉਂਕਿ ਉਹਨੂੰ ਅਹਿਸਾਸ ਹੋਇਆ ਕਿ ਇਹ ਬੰਦਾ ਮੇਰੇ ਮਕਾਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਏਗਾ, ਬਈ ਉਹਦਾ ਇਹ ਫਾਇਦਾ ਕਰ ਰਿਹਾ, ਮੈਂ ਕਿਉਂ ਨਾ ਇਹਦਾ ਫਾਇਦਾ ਕਰਾਂ। ਗੱਲ ਸਮਝ ਵਿੱਚ ਆ ਗਈ ਨਾ? ਜੇ ਇੱਕ ਨਿੱਕਾ ਜਿਹਾ ਮਕਾਨ ਦਾ ਮਾਲਕ ਇਵੇਂ ਕਰ ਸਕਦਾ ਆ, ਤੇ ਉਹ ਸਰਬ ਸ਼ਕਤੀਮਾਨ ਵਾਹਿਗੁਰੂ ਅਕਾਲ ਪੁਰਖ, ਜਿਹਨੇ ਸਾਨੂੰ ਇਹ ਜਿਹੜਾ ਘਰ ਦਿੱਤਾ ਕਿਰਾਏ ਤੇ, ਇਹਦੀ ਬੇਸਮੈਂਟ ਸਾਨੂੰ ਕਿਰਾਏ ਤੇ ਦਿੱਤੀ ਹੈ। ਬੇਸਮੈਂਟ ਸਮਝਦੇ? ਜਿੱਥੇ ਅਸੀਂ ਰਹਿ ਰਹੇ ਹਾਂ। ਆਹ ਘਰ ਹੈ ਵਾਹਿਗੁਰੂ ਅਕਾਲ ਪੁਰਖ ਦਾ, ਇਹਦੇ ਵਿੱਚ ਅਸੀਂ ਰਹਿ ਰਹੇ ਹਾਂ। ਤੇ ਜਿੱਦਣ ਉਹਦਾ ਜੀ ਕੀਤਾ ਨਾ, ਉਹਨੇ ਕਹਿਣਾ, ਪਤਾ ਲੱਗ ਗਿਆ ਨਾ ਉਹਨੇ ਕਿ ਇਹ ਮੇਰੇ ਘਰ ਨੂੰ ਇਹਨੇ ਖਰਾਬ ਕੀਤਾ, ਉਹਨੇ ਕਹਿਣਾ, "ਚੱਲ ਬਈ ਤਿੱਤਰ ਹੋ ਜਾ ਇੱਥੋਂ ਹੁਣ, ਮੈਨੂੰ ਤੇਰੇ ਵਰਗੇ ਕਿਰਾਏਦਾਰ ਦੀ ਲੋੜ ਨਹੀਂ ਹੈ, ਚੱਲ।" ਉਹ ਕਹਿੰਦਾ, "ਮੈਂ ਜ਼ਿਆਦਾ ਪੇ ਕਰ ਦਿੰਦਾ ਹਾਂ।" ਕਹਿੰਦਾ, "ਨਹੀਂ, ਮੈਨੂੰ ਤੇਰੇ ਤੋਂ ਘੱਟ ਕਿਰਾਏਦਾਰ ਵਾਲਾ ਮਿਲ ਜਾਏ, ਮੈਂ ਉਹਨੂੰ ਦੇ ਦਿਆਂਗਾ ਜਿਹੜਾ ਕੋਈ ਵੀ ਪੈਸਾ ਨਾ ਦੇਵੇ, ਪਰ ਮੇਰੇ ਘਰ ਨੂੰ ਸਾਂਭ ਕੇ ਰੱਖੇ, ਮੈਂ ਉਹਨੂੰ ਕਿਰਾਏ ਤੇ ਦੇ ਦਾਂਗਾ, ਪਰ ਤੂੰ 1000 ਵੀ ਪੇ ਕਰੇਂਗਾ, ਤੈਨੂੰ ਨਹੀਂ ਦੇਵਾਂਗਾ। ਤੂੰ ਤੇ ਬਰਬਾਦ ਕਰਤਾ ਮੇਰੇ ਘਰ ਨੂੰ।" ਇਹ ਬਾਡੀ ਵੀ ਸਾਡੀ ਐਵੇਂ ਦੀ ਹੈ ਜੀ। ਦੇਖਿਆ ਕਰੋ, ਜਿਸ ਬੇਸਮੈਂਟ 'ਚ ਮੈਂ ਰਹਿ ਰਿਹਾ, ਕਈ ਐਵੇਂ ਦੇ ਨੇ, ਉਹਨਾਂ ਕੋਲ ਬੇਸਮੈਂਟ ਚੰਗੀ ਨਹੀਂ ਹੈਗੀ। ਉਹ ਐਵੇਂ ਦੇ ਨੇ ਜਿਨ੍ਹਾਂ ਕੋਲ ਲੱਤਾਂ ਨਹੀਂ ਹੈਗੀਆਂ, ਜਿਨ੍ਹਾਂ ਕੋਲ ਅੱਖਾਂ ਨਹੀਂ ਹੈਗੀਆਂ, ਜਿਨ੍ਹਾਂ ਕੋਲ ਇੱਕ ਹੱਥ ਹੈਗਾ, ਦੂਜਾ ਰੱਬ ਨੇ ਦਿੱਤਾ ਹੀ ਨਹੀਂ ਆ, ਪਰ ਰਹਿ ਰਹੇ ਨੇ ਉਹ ਵੀ ਉੱਥੇ। ਪੁੱਛ ਕੇ ਦੇਖੋ, ਕਈ ਵੀਰ ਮੈਨੂੰ ਮਿਲਦੇ ਆ ਕਿ ਮੈਂ ਉਸ ਬੇਸਮੈਂਟ 'ਚ ਰਹਿ ਰਿਹਾ ਜਿੱਥੇ ਸਿਰਫ ਮੈਂ ਜਾ ਕੇ ਲੰਮੇ ਪੈ ਸਕਦਾ, ਮੇਰੇ ਕੋਲ ਬੈਗ ਵੀ ਰੱਖਣ ਦੀ ਜਗ੍ਹਾ ਨਹੀਂ ਹੈਗੀ ਉੱਥੇ, ਪਰ ਕੀ ਕਰਾਂ, ਮਜਬੂਰੀ ਹੈ, ਰਹਿਣਾ ਪੈ ਰਿਹਾ।
ਪਰ ਉੱਥੇ ਵੀ ਰਹਿ ਕੇ ਵੀ ਸਬਰ ਤੇ ਸੰਤੋਖੀ ਆ। ਉਹ ਉੱਥੇ ਵੀ ਰਹਿ ਕੇ ਜਿਨ੍ਹਾਂ ਕੋਲ ਇੱਕ ਹੱਥ ਵੀ ਨਹੀਂ ਨਾ, ਉਹ ਫਿਰ ਵੀ ਸੰਤੋਖੀ ਆ, ਉਹ ਗਿਲਾ ਨਹੀਂ ਕਰਦੇ। ਸਾਨੂੰ ਮਾਲਕ ਨੇ ਕਿੰਨਾ ਕੁਛ ਦਿੱਤਾ, ਅਸੀਂ ਕਦੇ ਗ੍ਰੈਟੀਟਿਊਡ ਕਰਦੇ ਨਹੀਂ ਹੈ, ਸ਼ੁਕਰਾਨੇ ਵਿੱਚ ਆਉਂਦੇ ਨਹੀਂ, ਸ਼ੁਕਰ 'ਚ ਆਉਂਦੇ ਨਹੀਂ ਹੈ, ਕਦੇ ਸ਼ੁਕਰਾਨਾ ਨਹੀਂ ਕਰਦੇ। ਸੱਚੇ ਪਾਤਸ਼ਾਹ, ਸ਼ੁਕਰਾਨਾ ਇਹਨਾਂ ਅੱਖਾਂ ਲਈ ਜਿਨ੍ਹਾਂ ਲਈ ਮੈਂ ਸੰਸਾਰ ਦੇਖਦਾ ਹਾਂ, ਸ਼ੁਕਰਾਨਾ ਇਹਨਾਂ ਕੰਨਾਂ ਲਈ, ਕਿੰਨਾ ਸੋਹਣਾ ਸੁਣਦੇ ਆ ਕੰਨ ਮੇਰੇ, ਇਹਨਾਂ ਦੀ ਲਿਸਨਿੰਗ ਕਿੰਨੀ ਵਧੀਆ ਆ, ਮੈਂ ਲਿਟਲ ਬਿਟ ਨਿੱਕੀਆਂ ਨਿੱਕੀਆਂ ਗੱਲਾਂ ਸੁਣ ਸਕਦਾ ਹਾਂ। ਪਰ ਸੁਣਨਾ ਕੀ ਹੈ ਭਾਈ, ਇਹ ਅਗਲੀ ਗੱਲ ਹੈ, ਇਹ ਸ਼ਿੰਗਾਰਨਾ ਹੈ। ਜੇ ਉਹਨੇ ਬੇਸਮੈਂਟ ਮੈਨੂੰ ਇਹ ਕਿਰਾਏ ਤੇ ਮਕਾਨ ਦਿੱਤਾ ਆ, ਮੈਂ ਇਹਨੂੰ ਸ਼ਿੰਗਾਰਾਂ, ਜਿਹਨੂੰ ਵੇਖ ਕੇ ਉਹ ਆਖੇ ਕਿ ਤੇਰੇ ਵਰਗੇ ਬੰਦੇ ਤਾਂ ਧਰਤੀ ਤੇ ਚਾਹੀਦੇ, ਤੈਨੂੰ ਛੇਤੀ ਲੈ ਕੇ ਨਹੀਂ ਜਾਣਾ, ਤੇਰੇ ਕੋਲੋਂ ਹੋਰ ਪੁੰਨ ਦਾਨ ਮੈਂ ਕਰਾਉਣੇ। ਪਰ ਸਾਡੀ ਅੱਜ ਤੱਕ ਮੱਤ ਵਿੱਚ ਇਹੀ ਨਹੀਂ ਪਿਆ ਕਿ ਮੈਂ ਸੰਸਾਰ 'ਚ ਕਾਹਦੇ ਲਈ ਆਇਆ। ਮੈਨੂੰ ਉਹਨੇ ਮਕਾਨ ਕਿਰਾਏ ਤੇ ਦਿੱਤਾ ਆ, ਮੈਂ ਇੱਥੇ ਲਈ ਕਾਹਦੇ ਲਈ ਆਇਆ? ਹੁਣ ਹਰ ਇੱਕ ਇਨਸਾਨ ਦਾ ਇੱਕ ਮਕਸਦ ਹੈ ਜੀ। ਇੱਕ ਹੁੰਦਾ ਸੰਸਾਰ ਵਿੱਚ ਆਉਣ ਦਾ ਏਮ, ਇੱਕ ਹੈ ਆਪਣੀ ਧਰਤੀ ਨੂੰ ਛੱਡ ਕੇ ਦੂਜੀ ਧਰਤੀ ਵਿੱਚ ਆਉਣ ਦਾ ਏਮ। ਜੇ ਅਸੀਂ ਇਹ ਏਮ ਭੁੱਲ ਗਏ ਨਾ ਕਿ ਮੈਨੂੰ ਡੈਡੀ ਮੰਮੀ ਨੇ, ਬੇਬੇ ਬਾਪੂ ਨੇ ਕਾਹਦੇ ਲਈ ਭੇਜਿਆ ਸੰਸਾਰ ਇਸ ਕੈਨੇਡਾ ਦੀ ਧਰਤੀ 'ਚ, ਏਮ ਸੀ ਪੁੱਤ ਜ਼ਿੰਦਗੀ 'ਚ ਤਰੱਕੀ ਕਰਨੀ ਹੈ, ਤੂੰ ਸਟੱਡੀ ਕਰਨ ਲਈ ਚੱਲਿਆ, ਛੱਡਣੀ ਨਹੀਂ ਸਟੱਡੀ। ਆ ਤੇਰੀ ਫੀਸ ਪੇ ਹੋਣ ਲੱਗੀ ਆ ਕਾਲਜ ਦੀ, ਦੇਖੀਂ ਕਿਤੇ ਇੱਕ ਦਿਨ ਵੀ ਬ੍ਰੇਕ ਨਾ ਲਾਈਂ। ਪਰ ਯਾਦ ਰੱਖਿਓ, ਇੱਥੇ ਕਈ ਕਈ ਦਿਨ ਬੰਕ ਕਰ ਜਾਂਦਾ ਬੰਦਾ। ਕਾਰਨ ਕੀ ਹੈ? ਕਦਰ ਨਹੀਂ ਹੈਗੀ। ਅਜੇ ਤੇ ਬਾਪੂ ਦੀ ਕਮਾਈ ਹੈ ਨਾ, ਜਦੋਂ ਆਪਣੀ ਕਮਾਈ ਦਾ ਕੋਈ 1 ਡਾਲਰ ਵੀ ਖੋਹ ਲੈਂਦਾ ਨਾ, ਆਂਦਰਾਂ ਪਾੜ ਜਾਂਦੀਆਂ ਅੰਦਰੋਂ। ਨਾ ਦੇਵੇ 1 ਘੰਟੇ ਦੇ ਪੈਸੇ, ਲੜਨ ਤੱਕ ਜਾਂਦੇ ਆ। ਤੇ ਜਿਸ ਪਿਓ ਨੇ ਸਿਰ ਤੇ ਕਰਜ਼ਾ ਚੁੱਕ ਕੇ ਭੇਜਿਆ ਹੋਵੇ ਤੇ ਉਹਦਾ ਪੁੱਤ, ਉਹਦੀ ਧੀ ਇੱਕ ਦਿਨ ਕਾਲਜ ਮਿਸ ਕਰ ਦੇਵੇ, ਉਹਨੂੰ ਕੋਈ ਨਹੀਂ ਪਤਾ, ਉਹ ਬੈਠਾ ਬੇਬਾਕ ਹੋ ਕੇ, ਉਹਨੂੰ ਪਤਾ, ਵਿਸ਼ਵਾਸ ਹੈ, ਮੇਰਾ ਧੀ ਪੁੱਤ ਮੈਨੂੰ ਧੋਖਾ ਨਹੀਂ ਦੇਗਾ। ਪਰ ਜਿੱਦਣ ਉਹਨੂੰ ਪਤਾ ਲੱਗਦਾ ਆ ਮੇਰੇ ਧੀ ਤੇ ਪੁੱਤ ਨੇ ਕਾਲਜ ਹੀ ਨਹੀਂ ਪੜ੍ਹਨ ਗਿਆ, ਉੱਥੇ ਐਸ਼ ਪ੍ਰਸਤੀ ਕਰ ਰਿਹਾ, ਉੱਥੇ ਸ਼ਰਾਬਾਂ ਪੀ ਰਿਹਾ, ਉੱਥੇ ਗਲਤ ਰਸਤੇ ਤੇ ਪਿਆ, ਸੋਚ ਕੇ ਦੇਖੋ ਉਹਦੇ ਦਿਲ ਤੇ ਕੀ ਬੀਤੂਗੀ। ਬਸ ਇੰਨਾ ਕੁ ਹੁੰਦਾ, ਉਹ ਬਦ ਦੁਆ ਨਹੀਂ ਦਿੰਦਾ। ਮਾਂ ਬਾਪ ਸਾਡੇ ਕਿੰਨਾ ਵੀ ਅਸੀਂ ਬੁਰਾ ਭਲਾ ਕਹਿ ਲਈਏ, ਉਹ ਕਦੀ ਬਦ ਦੁਆ ਨਹੀਂ ਦਿੰਦੇ। ਪਰ ਸੋਚ ਕੇ ਦੇਖੋ, ਹਰ ਇੱਕ ਮਾਂ ਬਾਪ ਦੀਆਂ ਸੱਧਰਾਂ ਆ, ਤੁਹਾਡੇ ਪਿੱਛੇ ਉਹਨਾਂ ਦਾ ਏਮ ਜੁੜਿਆ। ਇਸੇ ਤਰ੍ਹਾਂ ਵਾਹਿਗੁਰੂ ਅਕਾਲ ਪੁਰਖ ਦਾ ਵੀ ਇੱਕ ਏਮ ਹੈ ਤੁਹਾਨੂੰ ਭੇਜਣ ਦਾ ਸੰਸਾਰ ਵਿੱਚ।
ਜਿਹੜੀ ਤੁਹਾਡੇ ਅੰਦਰ ਸੋਲ ਹੈ ਨਾ, ਸੋਲ ਮਤਲਬ ਆਤਮਾ, ਜਿਹੜੀ ਆਤਮਾ ਆ, ਉਹਨੂੰ ਸੰਸਾਰ 'ਚ ਭੇਜਣ ਦਾ ਉਹਦਾ ਮਕਸਦ ਹੈ ਕਿ ਮੈਂ ਸੰਸਾਰ ਦੇ ਵਿੱਚ ਆਹ ਫਲਾਣੀ ਆਤਮਾ ਭੇਜਣ ਲੱਗਾ। ਇਹਨੂੰ ਨੇਮ ਜਿਹੜਾ ਮਿਲਿਆ, ਉਹ ਸੰਸਾਰ ਵਿੱਚ ਮਿਲਿਆ। ਜਿਹੜਾ ਤੁਹਾਡਾ ਨਾਮ ਆ, ਇਹ ਤੁਹਾਡੀ ਬਾਡੀ ਦਾ ਨਾਂ ਆ, ਤੁਹਾਡੀਆਂ ਅੱਖਾਂ ਦਾ ਨਾਂ ਆ, ਤੁਹਾਡੇ ਹੱਥਾਂ ਦਾ ਨਾਂ ਆ, ਤੁਹਾਡੀ ਫਿੰਗਰਪ੍ਰਿੰਟ ਦਾ ਨਾਂ ਆ ਕਿ ਤੁਹਾਡਾ ਜਿਹੜਾ ਨੇਮ ਹੈ, ਸੋਲ ਦਾ ਨਾਂ ਨਹੀਂ ਹੈਗਾ। ਪਰ ਸੋਲ ਦਾ ਇੱਕ ਮਕਸਦ ਹੈ ਸੰਸਾਰ ਵਿੱਚ ਆਉਣਾ, ਕਿ ਜਿਸ ਪਰਮਾਤਮਾ ਨੇ ਤੈਨੂੰ ਸੰਸਾਰ 'ਚ ਭੇਜਿਆ, ਭਾਈ ਇਸ ਮਕਾਨ ਨੂੰ ਵਰਤਦਿਆਂ ਵਰਤਦਿਆਂ ਉਹਨੂੰ ਵੀ ਯਾਦ ਕਰਨਾ ਹੈ, ਉਹਨੂੰ ਨੁਕਸਾਨ ਨਹੀਂ ਪਹੁੰਚਾਉਣਾ। ਜੇ ਤੂੰ ਉਹਨੂੰ ਨੁਕਸਾਨ ਪਹੁੰਚਾਇਆ, ਉਹਨੇ ਤੈਨੂੰ ਉਸੇ ਵਕਤ ਤੇਰੀ ਬੇਸਮੈਂਟ ਖਾਲੀ ਕਰਾ ਲੈਣੀ।